ਪੰਜਾਬ ਪੁਲਿਸ ਨੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਖਤਮ ਕਰਨ ਦਾ ਹੱਲ ਲੱਭ ਲਿਆ। ਇਹਨਾਂ ਗੈਂਗਸਟਰ ਦੇ ਐਨਕਾਊਂਟਰ ਕਰ ਕਰਕੇ ਕੀ ਹੁਣ ਗੈਂਗਸਟਰ ਖਤਮ ਕੀਤੇ ਜਾਣਗੇ? ਹਫ਼ਤੇ ਦੇ ਵਿੱਚ ਦੋ ਐਨਕਾਊਂਟਰ ਦੇ ਵਿੱਚ ਦੋ ਗੈਂਗਸਟਰ ਇਕੱਲੇ Amritsar Police ਨੇ ਮਾਰ ਮੁਕਾਏ ਹੈ। ਬਿੱਲੇ ਬਦਮਾਸ਼ ਦਾ ਵੀ Encounter ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਕਰ ਦਿੱਤਾ ਹੈ। ਪੱਤਰਕਾਰ Ashu Aneja ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਲਗਾਤਾਰ ਪੰਜਾਬ ਦੇ ਵਿੱਚ ਗੈਂਗਸਟਰ ਫਿਰੌਤੀਆਂ ਮੰਗਦੇ ਆ, ਉਸ ਤੋਂ ਬਾਅਦ ਲੋਕਾਂ ਦੇ ਕਤਲ ਕਰ ਦਿੰਦੇ ਆ, ਪਰ ਹੁਣ ਪੰਜਾਬ ਪੁਲਿਸ ਨੇ ਕੀ ਇਸ ਦਾ ਹੱਲ ਲੱਭ ਲਿਆ ਕਿ ਇਹਨਾਂ ਹੁਣ ਗੈਂਗਸਟਰ ਦੇ ਐਨਕਾਊਂਟਰ ਦੀ ਸ਼ੁਰੂਆਤ ਯੂਪੀ ਵਾਂਗ ਪੰਜਾਬ ਦੇ ਵਿੱਚ ਵੀ ਹੋ ਗਈ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਇਹ ਗੋਲੀਆਂ ਮਾਰਦੇ ਸੀਗੇ ਲੋਕਾਂ ਦੇ, ਲੋਕਾਂ ਦੇ ਕਤਲ ਕਰਦੇ ਸੀ, ਕਿ ਹੁਣ ਪੰਜਾਬ ਪੁਲਿਸ ਵੀ ਉਸੇ ਰਾਹੇ ਤੁਰ ਪਈ ਹੈਗੀ ਹੈ। ਪੰਜਾਬ ਪੁਲਿਸ ਵੱਲੋਂ ਵੀ ਹੁਣ ਇਹਨਾਂ ਦੇ ਐਨਕਾਊਂਟਰ ਕੀਤੇ ਜਾਣਗੇ, ਜਿਵੇਂ ਕਿ ਹਫ਼ਤੇ ਦੇ ਵਿੱਚ ਅੰਮ੍ਰਿਤਸਰ ਦੇ ਇਕੱਲੇ ਇਲਾਕੇ 'ਚ ਦੋ ਐਨਕਾਊਂਟਰ ਕੀਤੇ ਗਏ, ਹਰਜਿੰਦਰ ਹੈਰੀ ਤੇ ਦੂਸਰਾ ਰਾਜਨ ਬਿੱਲਾ ਬਦਮਾਸ਼ ਦਾ। ਹੁਣ ਬੀਤੇ ਦਿਨ ਜਿਹੜਾ ਐਨਕਾਊਂਟਰ ਕੀਤਾ ਗਿਆ, ਸਭ ਤੋਂ ਪਹਿਲਾਂ ਉਸ ਬਾਰੇ ਗੱਲ ਕਰ ਲੈਂਦੇ ਹਾਂ। ਬਿੱਲਾ ਬਦਮਾਸ਼ ਜਿਹੜਾ ਕਿ ਕਈ ਫਿਰੌਤੀਆਂ, ਕਈ ਐਕਸਟੋਰਸ਼ਨ ਦੇ ਮਾਮਲੇ ਦੇ ਵਿੱਚ ਨਾਮਜ਼ਦ ਹੈ, ਕਈ ਪਰਚੇ ਉਸਦੇ ਉੱਪਰ ਕਤਲ ਤੇ ਹੋਰ ਵੱਖ-ਵੱਖ ਧਾਰਾਵਾਂ ਦੇ ਤਹਿਤ ਦਰਜ ਨੇ। ਉਹ ਲਗਾਤਾਰ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦੇ ਰਿਹਾ ਸੀਗਾ। ਕਹਿੰਦੇ ਤਰਨ ਤਾਰਨ ਦਾ ਰਹਿਣ ਵਾਲਾ ਬਿੱਲਾ ਬਦਮਾਸ਼ ਅੰਮ੍ਰਿਤਸਰ ਦੇ ਵਿੱਚ ਵੱਡੀਆਂ ਕਾਰਵਾਈਆਂ ਕਰ ਰਿਹਾ ਸੀਗਾ ਤੇ ਸੋਲਾਂ ਨਵੰਬਰ ਨੂੰ ਵੀ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਸੀਗਾ। ਇੱਕ ਦੁਕਾਨਦਾਰ ਜਿਹੜਾ ਕਿ ਮਨਜੀਤ ਸਿੰਘ ਆਪਣੀ ਦੁਕਾਨ ਚਲਾਉਂਦਾ ਹੈਗਾ, ਉਸ ਨੂੰ ਗੋਲੀਆਂ ਮਾਰ ਦਿੱਤੀਆਂ, ਦੁਕਾਨ ਦੇ ਉੱਪਰ ਬੈਠੇ ਨੂੰ ਉਸ ਦਾ ਕਤਲ ਕਰ ਦਿੱਤਾ ਦੋ ਬਦਮਾਸ਼ਾਂ ਨੇ। ਜਦੋਂ ਪੁਲਿਸ ਇਸ ਸਾਰੇ ਮਾਮਲੇ ਦੀ ਤਫਤੀਸ਼ ਕਰਦੀ ਹੈ, ਉਹ ਜਿਹੜੇ ਦੋ ਮੋਟਰਸਾਈਕਲ ਦੇ ਉੱਪਰ ਸਵਾਰ ਨੌਜਵਾਨ ਆਉਂਦੇ ਹੈ, ਉਹਨਾਂ ਦੀ ਪਛਾਣ ਕੀਤੀ ਜਾਂਦੀ ਹੈ ਕਿ ਆਖਰਕਾਰ ਮਨਜੀਤ ਸਿੰਘ ਜਿਹੜਾ ਕਿ ਆਪਣੀ ਦੁਕਾਨ ਚਲਾਉਂਦਾ, ਉਸ ਨੂੰ ਗੋਲੀਆਂ ਕੌਣ ਮਾਰ ਗਿਆ। ਤਾਂ ਜਾਂਚ ਦੇ ਵਿੱਚ ਸਾਹਮਣੇ ਆਉਂਦਾ ਕਿ ਫਿਰੌਤੀ ਮੰਗੀ ਜਾ ਰਹੀ ਸੀ ਪੰਜਾਹ ਲੱਖ ਰੁਪਏ ਤੇ ਮਨਜੀਤ ਸਿੰਘ ਨੇ ਫਿਰੌਤੀ ਨਹੀਂ ਦਿੱਤੀ, ਜਿਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਤੇ ਜਦੋਂ ਪਛਾਣ ਕੀਤੀ ਜਾਂਦੀ ਹੈ ਕਤਲ ਕਿਹਨਾਂ ਨੇ ਕੀਤਾ, ਤਾਂ ਰਾਜਨ ਬਿੱਲਾ ਬਦਮਾਸ਼ ਦਾ ਨਾਮ ਸਾਹਮਣੇ ਆਉਂਦਾ। ਉਸਦੇ ਇੱਕ ਹੋਰ ਨਾਲ ਸਾਥੀ ਮਨਜੀਤ ਸਿੰਘ ਸ਼ਮੀ, ਜਿਹੜਾ ਕਿ ਕ੍ਰਿਸ਼ਨਾ ਨਗਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਸ ਦਾ ਵੀ ਨਾਮ ਸਾਹਮਣੇ ਆਉਂਦਾ ਕਿ ਦੋਨਾਂ ਨੇ ਗੋਲੀਆਂ ਮਾਰੀਆਂ, ਮਨਜੀਤ ਸਿੰਘ ਦਾ ਕਤਲ ਸੋਲਾਂ ਨਵੰਬਰ ਨੂੰ ਦੁਕਾਨ ਦੇ ਉੱਪਰ ਹੀ ਕਰ ਦਿੱਤਾ। ਜਿਸ ਤੋਂ ਬਾਅਦ ਸੁਹੇਲ ਅਮੀਰ, ਜਿਹੜੇ ਕਿ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਹੈ, ਉਹ ਅਜਨਾਲਾ ਪੁਲਿਸ ਨੂੰ ਨਾਲ ਲੈ ਕੇ ਤੇ ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਅਲੱਗ-ਅਲੱਗ ਥਾਵਾਂ ਤੇ ਛਾਪੇਮਾਰੀ ਕਰਦੇ ਹੈ ਤੇ ਆਪਣਾ ਇੰਟੈਲੀਜੈਂਸੀ ਵਿਭਾਗ ਆਪਣੀਆਂ ਵੱਖ-ਵੱਖ ਵਿਭਾਗਾਂ ਨੂੰ ਐਕਟਿਵ ਕਰਕੇ ਇਹਨਾਂ ਦੀ ਪਛਾਣ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਨਾਕੇ ਲਾ ਕੇ ਇੱਕ ਗੁਪਤ ਸੂਚਨਾ ਮਿਲਦੀ ਹੈ। ਜਦੋਂ ਇਹ ਪਿੰਡ ਟੋਂਗ ਰਈਆਂ ਦੇ ਪਿੰਡ ਟੋਂਗ ਨਹਿਰ ਦੇ ਪੁਲ ਤੇ ਨਾਕਾ ਲਾ ਕੇ ਪੁਲਿਸ ਟੀਮਾਂ ਦੇ ਨਾਲ ਖੜੇ ਹੁੰਦੇ ਆ, ਜਿਹੜੀ ਕਿ ਪੁਲਿਸ ਵੱਲੋਂ ਦੱਸੀ ਗਈ ਕਹਾਣੀ ਹੈ। ਹਾਲਾਂਕਿ ਅਜਿਹੇ ਹੋਰ ਵੀ ਕਹਾਣੀਆਂ ਦੇ ਵਿੱਚ ਚੀਜ਼ਾਂ ਸਿਮਿਲਰ ਹੀ ਵਾਪਰਦੀਆਂ ਹੈਗੀਆਂ ਤੇ ਪੁਲਿਸ ਨੇ ਇੱਥੇ ਵੀ ਅਜਿਹੀ ਹੀ ਕਹਾਣੀ ਦੱਸੀ ਹੈਗੀ ਹੈ ਕਿ ਜਦੋਂ ਪੁਲ ਦੇ ਨੇੜੇ ਨਾਕਾ ਲਾ ਕੇ ਖੜੇ ਸੀ ਤਾਂ ਦੋ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਨੌਜਵਾਨ ਆਉਂਦੇ ਹੈ ਤੇ ਜਦੋਂ ਉਹਨਾਂ ਨੂੰ ਇਸ਼ਾਰਾ ਕੀਤਾ ਜਾਂਦਾ ਰੋਕਣ ਵਾਸਤੇ ਤਾਂ ਉਹ ਪੁਲਿਸ ਦੇ ਉੱਪਰ ਫਾਇਰ ਕਰ ਦਿੰਦੇ ਆ ਤੇ ਪੁਲਿਸ ਵੱਲੋਂ ਵੀ ਜਵਾਬੀ ਫਾਇਰ ਕੀਤੇ ਜਾਂਦੇ ਆ, ਜਿਹੜੇ ਕਿ ਸਿੱਧੇ ਜਾ ਕੇ ਰਾਜਨ ਬਿੱਲੇ ਦੇ ਲੱਗਦੇ ਆ, ਬਿੱਲੇ ਬਦਮਾਸ਼ ਦੇ ਲੱਗਦੇ ਆ ਤੇ ਉਹ ਉੱਥੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ, ਜਿਸ ਨੂੰ ਤੁਰੰਤ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ, ਜਿੱਥੇ ਜਾ ਕੇ ਉਹ ਦਮ ਤੋੜ ਦਿੰਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਐਨਕਾਊਂਟਰ ਦੇ ਵਿੱਚ ਬਿੱਲਾ ਬਦਮਾਸ਼ ਮਾਰਿਆ ਜਾਂਦਾ ਹੈ। ਤੇ ਇਸੇ ਦੇ ਦੌਰਾਨ ਕਹਿੰਦੇ ਸ਼ੰਕਰ ਜਿਹੜੇ ਇੱਕ ਏਐਸਆਈ ਹੈਗੇ ਆ, ਉਹ ਵੀ ਜ਼ਖਮੀ ਹੁੰਦੇ ਆ, ਉਹਨਾਂ ਦੀ ਬਾਂਹ ਤੇ ਵੀ ਗੋਲੀ ਵੱਜੀ ਹੈ। ਹਾਲਾਂਕਿ ਇਹ ਸਾਰੀਆਂ ਕਾਰਵਾਈਆਂ ਦੇ ਉੱਪਰ ਅਕਸਰ ਪੁਲਿਸ ਦੀਆਂ ਉੱਪਰ ਸਵਾਲ ਖੜੇ ਹੁੰਦੇ ਆ ਕਿ ਅਜਿਹੇ ਐਨਕਾਊਂਟਰ ਹੁੰਦੇ ਨਹੀਂ, ਬਣਾਏ ਜਾਂਦੇ ਆ। ਕਈ ਵਾਰ ਇਹਨਾਂ ਐਨਕਾਊਂਟਰਾਂ ਦੀਆਂ ਕਹਾਣੀਆਂ ਸੇਮ ਹੁੰਦੀ ਹੈ, ਇੱਕੋ ਜਿਹੀਆਂ ਕਹਾਣੀਆਂ। ਪਹਿਲਾਂ ਹੁਣ ਕਹਿੰਦੇ ਪੰਜਾਬ ਪੁਲਿਸ ਲੱਤਾਂ ਦੇ ਵਿੱਚ ਗੋਲੀਆਂ ਮਾਰਦੀ ਸੀ, ਹੁਣ ਸਿੱਧਾ ਛਾਤੀਆਂ ਦੇ ਵਿੱਚ ਗੋਲੀਆਂ ਮਾਰਨ ਲੱਗੀ ਹੈ ਤੇ ਕਈ ਸਵਾਲ ਵੀ ਖੜੇ ਕਰ ਰਹੇ ਕਿ ਇਹ ਜਿਹੜੇ ਐਨਕਾਊਂਟਰ ਹੈ ਫੇਕ ਹੈ, ਕਹਾਣੀਆਂ ਬਣਾਈਆਂ ਜਾਂਦੀ ਹੈ। ਤੇ ਹੁਣ ਕਹਿੰਦੇ ਦੂਸਰਾ ਜਿਹੜਾ ਮਨਪ੍ਰੀਤ ਸ਼ਮੀ ਬਿੱਲੇ ਬਦਮਾਸ਼ ਦਾ ਸਾਥੀ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ, ਉਸ ਤੋਂ ਪਿਸਤੌਲ ਵੀ ਬਰਾਮਦ ਕੀਤਾ, ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਵੀ ਦਰਜ ਕਰ ਲਿਆ, ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰਨ ਦਾ ਵੀ ਪਰਚਾ ਦਰਜ ਕਰ ਲਿਆ। ਹਾਲਾਂਕਿ ਇਹ ਤਾਂ ਇੱਕ ਪੈਂਤੜੇ ਹੁੰਦੇ ਐ, ਪੁਲਿਸ ਬਖੂਬੀ ਜਾਣਦੀ ਹੈਗੀ ਹੈ ਕਿ ਉਹਨਾਂ ਉੱਪਰ ਕੋਈ ਐਕਸ਼ਨ ਨਾ ਆਵੇ, ਉਹਨਾਂ ਉੱਪਰ ਕੋਈ ਕਾਰਵਾਈ ਨਾ ਹੋਵੇ ਤੇ ਉਹ ਅਜਿਹੀਆਂ ਪੈਂਤੜੀਆਂ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੱਤੇ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਸਾਰੇ ਜਿਹੜੇ ਪਰਚੇ ਉਸ ਤਰੀਕੇ ਨਾਲ ਦਰਜ ਕੀਤੇ ਜਾਂਦੇ ਆ। ਅਜਿਹਾ ਹੀ ਨਹੀਂ, Amritsar Police ਵੱਲੋਂ ਵੀ, ਇਹ ਤਾਂ ਦਿਹਾਤੀ ਪੁਲਿਸ ਨੇ ਐਨਕਾਊਂਟਰ ਕੀਤਾ। ਇਸੇ ਹਫਤੇ ਹੀ ਵੀਹ ਨਵੰਬਰ ਨੂੰ ਇੱਕ ਐਨਕਾਊਂਟਰ ਕੀਤਾ ਜਾਂਦਾ ਹਰਜਿੰਦਰ ਸਿੰਘ ਹੈਰੀ ਦਾ, ਜਿਹੜਾ ਕਿ ਸੱਤ ਨਵੰਬਰ ਨੂੰ ਹੀ ਬੇਲ ਤੇ ਬਾਹਰ ਆਇਆ ਸੀਗਾ ਤੇ ਉਹ ਵੀ ਲਗਭਗ ਇੱਕੋ ਹੀ ਮਾਮਲਾ ਸੀਗਾ, ਫਿਰੌਤੀ ਦੇ ਨਾਲ ਜੁੜਿਆ ਹੋਇਆ। ਕਹਿੰਦੇ ਇੱਕ ਟਾਰਗੇਟ ਕਿਲਿੰਗ ਨੂੰ ਅੰਜਾਮ ਦੇਣਾ ਸੀਗਾ ਹਰਜਿੰਦਰ ਸਿੰਘ ਹੈਰੀ ਨੇ, ਉਸ ਨੂੰ ਇੱਕ ਟਾਰਗੇਟ ਮਿਲਿਆ ਹੋਇਆ ਸੀਗਾ ਤੇ ਵਿਦੇਸ਼ਾਂ ਤੋਂ ਬੈਠ ਕੇ ਉਸ ਦੇ ਮੋਡਿਊਲ ਜਿਹੜੇ ਉਸ ਤੋਂ ਇਹ ਕਾਰਨਾਮੇ ਕਰਵਾਉਂਦੇ ਸੀਗੇ। ਹਰਜਿੰਦਰ ਹੈਰੀ ਉੱਪਰ ਵੀ ਕਈ ਮਾਮਲੇ ਦਰਜ ਸੀਗੇ ਤੇ ਸੱਤ ਨਵੰਬਰ ਨੂੰ ਵੱਖ-ਵੱਖ ਪਰਚਿਆਂ ਦੇ ਵਿੱਚ ਉਸ ਨੂੰ ਜ਼ਮਾਨਤ ਤੇ ਬਾਹਰ ਆਇਆ ਤੇ ਫਿਰ ਤੋਂ ਕਹਿੰਦੇ ਕਾਰਵਾਈਆਂ ਨੂੰ ਅੰਜਾਮ ਦੇਣ ਲੱਗ ਗਿਆ ਤੇ ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ, Amritsar Police ਨੇ ਨਾਕਾ ਲਾ ਕੇ ਉਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਵੀ ਕਹਿੰਦੇ ਪੁਲਿਸ ਦੇ ਉੱਪਰ ਫਾਇਰ ਕੀਤਾ ਤੇ ਪੁਲਿਸ ਨੇ ਜਵਾਬੀ ਫਾਇਰ ਜਦੋਂ ਕੀਤਾ ਤੇ ਉਸ ਦੇ ਗੋਲੀਆਂ ਵੱਜੀਆਂ ਤੇ ਉਹ ਵੀ ਇਸੇ ਕਹਾਣੀ ਵਾਂਗੂ ਮਰ ਗਿਆ, ਉਹ ਵੀ ਇਸੇ ਕਹਾਣੀ ਵਾਂਗੂ ਆਪਣਾ ਅੰਤ ਕਰ ਗਿਆ। ਇਸ ਨੂੰ ਲੈ ਕੇ ਸਿੱਧੇ ਤੌਰ ਤੇ ਜੇਕਰ ਗੱਲ ਕਰੀਏ, ਕਸ਼ਮੀਰੀ ਅਖਬਾਰ ਨੇ ਵੀ ਵੱਡੇ ਸਵਾਲ ਖੜੇ ਕੀਤੇ, ਇਸ ਐਨਕਾਊਂਟਰ ਨੂੰ ਫੇਕ ਦੱਸ ਦਿੱਤਾ, ਪਰ ਪੰਜਾਬ ਪੁਲਿਸ ਇਸ ਨੂੰ ਉਹਨਾਂ ਗੈਂਗਸਟਰਾਂ ਦੇ ਖਿਲਾਫ, ਉਹਨਾਂ ਮੋਡਿਊਲਸ ਦੇ ਖਿਲਾਫ ਇੱਕ ਵੱਡੀ ਕਾਰਵਾਈ ਹੈ ਉਹ ਦੱਸ ਰਹੀ ਹੈਗੀ ਹੈ। ਹੁਣ ਲਗਾਤਾਰ ਜਿਹੜੇ ਐਨਕਾਊਂਟਰ ਹੋਣ ਲੱਗੇ ਹੈ, ਜਿਵੇਂ ਕਿ ਆਰਐਸਐਸ ਐਕਟਿਵਿਸਟ ਜਾਂ ਆਰਐਸਐਸ ਵਰਕਰ ਦਾ ਕਤਲ ਹੋਇਆ ਸੀ, ਉਸ ਤੋਂ ਬਾਅਦ ਜਿਹੜੇ ਉਸ ਦਾ ਕਤਲ ਕਰਨ ਵਾਲੇ ਜਾਂ ਉਸ ਦੇ ਕਤਲ ਪਿੱਛੇ ਜਿਹੜੇ ਗੁਨਾਹਗਾਰ ਸੀ ਉਹਨਾਂ ਦਾ ਐਨਕਾਊਂਟਰ ਹੁੰਦਾ ਹੈ। ਬੀਤੇ ਦਿਨੀ ਲੁਧਿਆਣਾ ਪੁਲਿਸ ਵੱਲੋਂ ਦੋ ਜਿਹੜੇ ਗੈਂਗਸਟਰ ਹੈਗੇ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤੇ ਜਾਂਦੇ ਆ ਐਨਕਾਊਂਟਰ ਦੇ ਵਿੱਚ। ਹੁਣ ਲਗਾਤਾਰ ਐਨਕਾਊਂਟਰ ਜਿਸ ਤਰੀਕੇ ਪੰਜਾਬ ਦੇ ਵਿੱਚ ਹੋਣ ਲੱਗੇ ਆ, ਪਹਿਲਾਂ ਤਾਂ ਸਿਰਫ ਲੱਤਾਂ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ ਸੀ, ਹੁਣ ਛਾਤੀਆਂ ਭੁੰਨੀਆਂ ਜਾ ਰਹੀਆਂ ਹੈਗੀਆਂ, ਹੁਣ ਛਾਤੀਆਂ ਦੇ ਵਿੱਚ ਗੋਲੀਆਂ ਵੱਜੀਆਂ ਵੱਜਣ ਲੱਗੀਆਂ ਹੈਗੀਆਂ। ਤੇ ਇਸ ਨੂੰ ਆਪਣੇ ਆਪ ਪੁਲਿਸ ਸਹੀ ਸਾਬਤ ਕਰ ਸਕਦੀ ਹੈ, ਕਿਉਂਕਿ ਕਹਿੰਦੇ ਜਵਾਬੀ ਕਾਰਵਾਈ ਦੇ ਵਿੱਚ ਇਹ ਚੀਜ਼ਾਂ, ਰਿਟੈਲੀਏਸ਼ਨ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਤੇ ਜਿਸ ਕਰਕੇ ਗੈਂਗਸਟਰ ਦੀ ਮੌਤ ਹੋ ਰਹੀ ਹੈ। ਤਾਂ ਕੀ ਹੁਣ ਪੰਜਾਬ ਪੁਲਿਸ ਨੇ ਇਹ ਹੱਲ ਲੱਭ ਲਿਆ ਹੈਗਾ? ਇਸੇ ਕਰਕੇ ਸਵਾਲ ਕੀਤੇ ਜਾ ਰਹੇ ਹੈ। ਜਿਸ ਤਰੀਕੇ ਅੰਮ੍ਰਿਤਸਰ ਦੇ ਐਸਐਸਪੀ ਬਦਲੇ ਜਾਂਦੇ ਹੈਗੇ ਕਿ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਉਸ ਤੋਂ ਬਾਅਦ ਹੁਣ Amritsar Police ਦੇ ਵਿੱਚ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਗੈਂਗਸਟਰਾਂ ਦੇ ਐਨਕਾਊਂਟਰ ਹੋ ਰਹੇ ਹੈ, ਕਿ ਇਹ ਮੈਸੇਜ ਦੇਣ ਦੀ ਕੋਸ਼ਿਸ਼ ਹੈ ਉਹਨਾਂ ਗੈਂਗਸਟਰਾਂ ਨੂੰ ਜੋ ਲਗਾਤਾਰ ਲੋਕਾਂ ਨੂੰ ਫੋਨ ਕਰ ਕਰਕੇ ਧਮਕਾਉਂਦੇ ਆ, ਫਰੋਤੀਆਂ ਮੰਗਦੇ ਆ, ਤੇ ਉਹਨਾਂ ਨੂੰ ਲੱਗਦਾ ਪੰਜਾਬ ਪੁਲਿਸ ਤਾਂ ਸਾਡਾ ਕੁਝ ਵਿਗਾੜ ਹੀ ਨਹੀਂ ਸਕਦੀ, ਉਹਨਾਂ ਨੂੰ ਲੱਗਦਾ ਕਿ ਪੰਜਾਬ ਪੁਲਿਸ ਤਾਂ ਸਿਰਫ ਲੱਤਾਂ 'ਚ ਗੋਲੀਆਂ ਮਾਰਦੀ ਹੈ। ਦੋਨਾਂ ਵਾਸਤੇ ਵਿਨ ਵਿਨ ਸਿਚੁਏਸ਼ਨ ਹੈ, ਪੰਜਾਬ ਪੁਲਿਸ ਵਾਸਤੇ ਵੀ ਤੇ ਉਹਨਾਂ ਗੈਂਗਸਟਰਾਂ ਵਾਸਤੇ ਵੀ ਜੋ ਸੋਚਦੇ ਕਿ ਸਾਡੀ ਜਾਨ ਬਚ ਗਈ, ਤੇ ਪੰਜਾਬ ਪੁਲਿਸ ਸੋਚਦੀ ਹੈ ਕਿ ਅਸੀਂ ਵੱਡੀ ਉਪਲਬਧੀ ਹਾਸਲ ਕਰ ਲਈ ਇਸ ਗੈਂਗਸਟਰ ਨੂੰ ਕਾਬੂ ਕਰਕੇ, ਪਰ ਉੱਥੇ ਗੈਂਗਸਟਰ ਆਪਣੇ ਨਵੇਂ ਗੁਰਗੇ ਖੜੇ ਕਰ ਦਿੰਦੇ ਆ। ਤੇ ਇਹ ਕਿਤੇ ਨਾ ਕਿਤੇ ਗੈਂਗਸਟਰਾਂ ਨੂੰ ਹੁੰਦਾ ਕਿ ਅਸੀਂ ਉਹਨਾਂ ਨੂੰ ਕਹਿ ਸਕਦੇ ਕਿ ਪੰਜਾਬ ਪੁਲਿਸ ਨੇ ਕਿਹੜਾ ਕੁਝ ਕਰਨਾ, ਸਿਰਫ ਲੱਤਾਂ 'ਚ ਗੋਲੀਆਂ ਮਾਰਨੀਆਂ, ਉਸ ਤੋਂ ਬਾਅਦ ਤੁਸੀਂ ਬੇਲ ਤੇ ਬਾਹਰ ਆ ਜਾਣਾ। ਕਿਸੇ ਨੂੰ ਦੁਬਈ ਭੇਜਣ ਦੇ ਲਾਲਚ ਦਿੱਤੇ ਜਾਂਦੇ, ਕਿਸੇ ਨੂੰ ਵਿਦੇਸ਼ਾਂ ਦੇ ਲਾਲਚ ਦਿੱਤੇ ਜਾਂਦੇ ਆ, ਕਿਸੇ ਨੂੰ ਦੋ ਦੋ ਲੱਖ, ਕਿਸੇ ਨੂੰ ਢਾਈ ਢਾਈ ਲੱਖ, ਤੇ ਅਜਿਹੇ ਕਾਰਨਾਮੇ ਕਰਵਾਏ ਜਾਂਦੇ ਆ, ਟਾਰਗੇਟ ਕਿਲਿੰਗ ਕਰਵਾਈਆਂ ਜਾਂਦੀਆਂ, ਫਰੋਤੀਆਂ ਮੰਗੀਆਂ ਜਾਂਦੀਆਂ, ਉਸ ਤੋਂ ਬਾਅਦ ਵਪਾਰੀਆਂ ਦੇ ਕਤਲ ਕੀਤੇ ਜਾਂਦੇ ਆ। ਪਰ ਕੀ ਪੰਜਾਬ ਪੁਲਿਸ ਹੁਣ ਉਸ ਰਸਤੇ ਤੁਰ ਗਈ ਹੈ ਜੋ ਯੂਪੀ ਪੁਲਿਸ ਨੇ ਅਪਣਾਇਆ ਸੀਗਾ ਕਿ ਇਹਨਾਂ ਗੈਂਗਸਟਰਾਂ ਨੂੰ ਜੇਕਰ ਕਾਬੂ ਕਰਨਾ ਤਾਂ ਸਿਰਫ ਇਹਨਾਂ ਦੇ ਐਨਕਾਊਂਟਰ ਕੀਤੇ ਜਾ ਸਕਦੇ, ਹੋਰ ਕੋਈ ਹੱਲ ਪੰਜਾਬ ਪੁਲਿਸ ਨੂੰ ਨਹੀਂ ਦਿਸਦਾ? ਵੱਡੇ ਸਵਾਲ ਐਨਕਾਊਂਟਰ ਦੇ ਉੱਪਰ ਵੀ ਖੜੇ ਹੋ ਰਹੇ ਆ ਤੇ ਉਸ ਤਰੀਕੇ ਦੇ ਉੱਪਰ ਵੀ, ਆਖਰਕਾਰ ਹੁਣ ਵਾਕਿਆ ਹੀ ਸਿਰਫ ਇਹੀ ਹੱਲ ਬਚਿਆ ਪੰਜਾਬ ਦੇ ਵਿੱਚ ਇਹਨਾਂ ਗੈਂਗਸਟਰਾਂ ਨੂੰ ਖਤਮ ਕਰਨ ਦਾ। ਧੰਨਵਾਦ, ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।